ਮਾਮਲਾ ਪਠਾਨਕੋਟ ਤੋਂ ਸਾਹਮਣੇ ਆ ਰਿਹਾ ਜਿੱਥੇ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਝਗੜਾ ਹੋਇਆ ਤਾਂ ਝਗੜਾ ਇੰਨਾ ਵੱਜ ਜਾਂਦਾ ਕਿ ਦੋ ਸਗੇ ਭਰਾ ਜ਼ਖਮੀ ਹੋ ਜਾਂਦੇ ਜਿੰਨਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਜਾਂਦੀ ਹੈ ਤਾਂ ਇਸ ਮੌਤ ਤੋਂ ਬਾਅਦ ਕੀ ਕੁਝ ਕਹਿ ਰਹੇ ਨੇ ਪਰਿਵਾਰਕ ਮੈਂਬਰ ਆਓ ਤੁਹਾਨੂੰ ਵੀ ਸੁਣਾਣੇ ਹਾਂ ਪਿਆਲੀ ਦੁਆ ਪੈਣ ਦਿੱਤੀ ਹੀ ਹੈ ਮੁੰਡੇ ਨੂੰ ਅਸੀਂ ਆਪਣੇ ਭਰਾ ਵੱਡੇ ਨੂੰ ਇਹ ਉਹਦੇ ਮੁੰਡੇ ਇਹ ਦੋਏ ਏ ਮੁੰਡਿਆਣਾ ਕੀ ਕੀਤਾ ਇੱਕ ਕਨਾਲ ਖੋਲ ਲਈ ਤੱਕੇ ਨਾਲ ਹੀ ਇਹ ਮੁੰਡਿਆਣੇ ਤਿੰਨਾ ਨੇ ਤੇ ਇੱਕ ਕਨਾਲ ਰਹਿਣਤੀ ਉਹ ਆਦੇ ਪਈ ਅਸੀਂ ਦੋਏ ਵਾਲਣੀਆਂ ਆਂਦੇ ਦੇ ਦਿਓ ਸਾਨੂੰ ਪੂਆਣੇ ਦਿੱਤੇ ਦੇ ਦੇ ਦਿਓ ਨਹੀਂ ਦਿੰਦੇ ਮੁੰਡੇ ਪਿਆਲੀ ਨਹੀਂ ਦੇਣ ਦੇ ਦੇ ਤੱਕੇ ਨਾਲ ਬਾਲੇ ਸਾਡੀ ਕਹਿਣਾ ਨਹੀਂ ਸੁਣੀ ਕਹਿਣਾ ਨਹੀਂ ਸੁਣੀ ਹੁਣ ਮਰ ਗਏ ਹੁਣ ਜਾਣੇ ਉਹਦੇ ਨਿਕਨਕੇ ਰਹਿ ਗਏ ਨੇ ਸਾਡੇ ਲੋ ਜੋ ਕਰਨਾ ਹੁੰਦਾ ਕਰਨਾ ਹੀ ਕੀ ਕਰ ਸਕਨੇ ਅਸੀਂ ਮਾੜੇ ਬੰਦੇ ਅਸੀਂ ਕੱਖ ਨਹੀਂ ਕਰ ਸਕਦੇ ਸਾਡੇ ਕੋਲ ਕੱਖ ਨਹੀਂ ਹੋਣਾ ਨਹੀਂ ਕੁਝ ਨਹੀਂ ਕਰ ਸਕਦੇ ਇੱਕ ਮੇਰੀ ਭੈਣ ਦੀ ਕੁੜੀ ਐ ਇੱਕ ਜੁਵਾਈ ਐ ਉਹਦਾ ਵਿੱਚ ਉਹਦਾ ਹੱਥ ਵਿੱਚ ਇਹ ਮਾਰੇ ਨੇ ਤਾਂ ਹੁਣੇ ਮਾਰੇ ਨੇ ਜੀ ਉਹ ਨਹੀਂ ਮਾਰੇ ਨੇ ਉਹ ਨਹੀਂ ਮਾਰੇ ਨੇ ਬਾਕੀ ਨਹੀਂ ਆਣੇ ਕਿੱਥੇ ਜੜੇ ਹਾਏ ਜਿਨ੍ਹਾਂ ਦੀ ਲੜਾਈ ਹੋ ਬਾਕੀ ਉਹ ਇਹੋ ਹੀ ਹੈ ਵਿਚਾਰੇ ਉਹ ਤਾਂ ਹਸਪੀਟਲ ਸੁਟੇ ਨਾ ਮੁੰਡਾ ਵੱਡਾ ਉਹਦਾ ਵੱਡਾ ਮੁੰਡਾ ਹਸਪੀਟਲ ਉਹਨੂੰ ਵੀ ਵੱਡੇ ਦਾ ਐ ਨਾ ਉਹਨੂੰ ਵੀ ਵੱਡੇ ਦਾ ਭੈਣ ਦਾ ਮੁੰਡਾ ਇਹਦਾ ਉਹਦੇ ਨਾਲ ਦੋ ਮੁੰਡੇ ਹੋ ਰਹੇ ਬਸ ਇਹਨਾਂ ਆਂਦੇ ਈ ਟਾਲੇ ਇਹਨਾਂ ਦਿਖਿਆ ਈ ਨਹੀਂ ਕੱਖ ਵੀ ਨਾ ਤੇ ਉਹ ਕੁੱਤਰਾ ਕੀਤਾ ਹੁੰਦਾ ਮੁੰਡਿਆਂ ਦਾ ਵੀ ਜਿਹੜਾ ਕਰਨ ਦਾ ਧੰਨ ਹਾਏ ਲਿਖ ਲੋ ਇਹਨਾਂ ਦੇਖ ਲੋ ਭਰਾ ਜੇ ਕੀ ਬਣਾਣਾ ਗਰੀਬ ਦਾ ਨੈਣੇ ਜਾਣੇ ਰੇ ਜਣੰਦੇ ਅਸੀਂ ਕਿੱਥੇ ਜਾਣਾ ਹੈ ਅਸੀਂ ਕੀ ਕਰਾਂਗੇ ਕੀ ਮੰਗ ਕਰਦੇ ਪ੍ਰਸ਼ੰਸਾ ਹਾਏ ਕੁਝ ਦਿਨ ਪਹਿਲਾਂ ਇਹਨਾਂ ਦਾ ਲੜਾਈ ਝਗੜਾ ਹੋਇਆ ਸੀ ਜ਼ਮੀਨ ਦੇ ਬਵਾਸ ਨੂੰ ਲੈ ਕੇ ਜਿਹਨਾਂ ਦੀ ਸਹਿਮਤੀ ਹੋ ਗਈ ਇਹ ਵਾਪਸ ਆ ਗਈ ਸੀਗੇ ਅੱਜ ਫੇਰ ਇਹਨੇ ਆਪਣਾ ਜ਼ਮੀਨ ਦੇ ਵਿੱਚ ਜ਼ਮੀਨ ਬਾੰਦ ਦੀ ਕੋਸ਼ਿਸ਼ ਕੀਤੀ ਤੇ ਇੱਕ ਇੱਕ ਜਵਾਨ ਦੀ ਡੈਥ ਹੋ ਗਈ ਸੂਰਜ ਕੁਮਾਰ ਦੀ ਪਾਰਟੀ ਦੀ ਤੇ ਮੁਕੇ ਦੂਜੀ ਪਾਰਟੀ ਭੱਜੀ ਗਈ ਹੈ ਮੱਗਾ ਪਾਰਟੀ ਹੋਰ ਵੀ ਇੱਕ ਦੋ ਜਾਨੇ ਘਾਇਲ ਹੋਏ ਆ ਉਹ ਵੀ ਹਾਂ ਸੁਰਿਆਜੀ ਉਹਦੇ ਬਾਰੇ ਇੱਕ ਦੋ ਬਤੇ ਹੋਰ ਵੀ ਘਾਇਲ ਹੋਏ ਆ ਜਾ ਰਹੇ ਜੁਨਾਰ ਦੇਖ ਕੇ ਦਸਨੇ ਬਾਕੀ ਕਰ ਰਿਹਾ ਨੋਕੇ ਦੇ ਜਾ ਰਹੇ ਬੱਸ